ਲਜੀ ਦੇਖੋ ਅੱਜ ਇੱਕ ਬਹੁਤ ਅਹਿਮ ਮੁੱਦਾ ਹੈ ਜਿਸ ਦੇ ਉੱਤੇ ਮੈਂ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦਾ ਹਾਂ ਮੈਂ ਸਰਕਰਾਂ ਦੀ ਫਰੀਦਕੋਟ ਦੀਆਂ ਜੋੜੀਆਂ ਨਹਿਰਾਂ ਔਰ ਇਹਨਾਂ ਨਹਿਰਾਂ ਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਇਲਾਕੇ ਦੇ ਵਿੱਚ ਬਿਲਕੁਲ ਪਾਣੀ ਖਤਮ ਹੋ ਚੁੱਕਿਆ ਪੀਣ ਵਾਲਾ 15 15 20 20 ਕਿਲੋਮੀਟਰ ਤੋਂ ਲੋਕ ਜਿਹੜੇ ਆ ਉਹ ਪਾਣੀ ਲੈਣ ਵਾਸਤੇ ਆ ਰਹੇ ਨੇ ਮੈਂ ਤੁਹਾਨੂੰ ਦਿਖਾਉਂਗਾ ਇਹ ਮੁੰਡਾ ਦੇਖੋ ਦੋ ਕਹਨੀਆ ਜਿਹੜੀਆਂ ਉਹ ਭਰ ਕੇ ਲੈ ਕੇ ਜਾ ਰਿਹਾ ਹੈ ਇਸ ਤੋਂ ਅੱਗੇ ਫੇਰ ਕੈਨੀਆਂ ਪਈਆਂ ਇਧਰ ਮੇਰੇ ਵੀਰੇ ਵੀ ਪਾਣੀ ਲੈਣ ਵਾਸਤੇ ਆ ਰਹੇ ਨੇ ਔਰ ਆ ਦੇਖੋ ਇਹ ਵੀ ਦਿਖਾਓ ਇੱਕ ਮਿੰਟ ਆ ਦੇਖੋ ਆਟੋ ਦੇ ਵਿੱਚ ਇਹ ਵੀ ਪਾਣੀ ਲੈ ਕੇ ਜਾ ਰਹੇ ਨੇ ਔਰ ਇੱਥੇ ਲੋਕਾਂ ਨੇ ਬਿਜ਼ਨਸ ਸ਼ੁਰੂ ਕੀਤਾ ਹੈ ਕਿ ਇੱਕ ਮੋਟਰਸਾਈਕਲ ਦੇ ਪਿੱਛੇ ਢੇੜਾ ਬਣਾਇਆ ਹੋਇਆ ਹੈ ਔਰ ਉਹਦੇ ਤੇ ਹਜ਼ਾਰ ਹਜ਼ਾਰ ਲੀਟਰ ਦੀਆਂ ਜਿਹੜੀਆਂ ਉਹ ਟੈਂਕੀਆਂ ਰੱਖੀਆਂ ਔਰ ਪਿੰਡਾਂ ਦੇ ਵਿੱਚੋਂ ਉਹ ਟੈਂਕੀ ਭਰ ਕੇ ਔਰ ਉਸ ਪਿੰਡ ਦੇ ਵਿੱਚ ਜਾ ਕੇ ਉਹ ਪਾਣੀ ਜਿਹੜਾ ਹੈਗਾ ਲੋਕਾਂ ਦੇ ਘਰਾਂ ਵਿੱਚ ਦਿੰਦੇ ਨੇ ਇਕ ਰੋਜ਼ਗਾਰ ਤਾਂ ਉਹਨਾਂ ਦਾ ਬਣ ਗਿਆ ਲੇਕਿਨ ਕਿੰਨੇ ਅਫਸੋਸ ਦੀ ਗੱਲ ਹੈ ਕਿ ਐਗਰੀਕਲਚਰ ਮੁਲਕ ਹੋਵੇ ਹਿੰਦੁਸਤਾਨ ਜਿਹਨੂੰ ਪੰਜਾਬ ਕਹਿੰਦੇ ਆ ਪੰਜਾਂ ਦਰਿਆਵਾਂ ਦੀ ਧਰਤੀ ਜਿਹੜੀ ਹੈ ਉਸ ਧਰਤੀ ਦੇ ਵਿੱਚ ਪੀਣ ਵਾਲਾ ਪਾਣੀ ਹੀ ਖਤਮ ਹੋ ਗਿਆ ਔਰ ਉਹਦਾ ਜ਼ਿੰਮੇਵਾਰ ਕੌਣ ਹੈ ਮੈਂ ਸਮਝਦਾ ਕਿ ਬਹੁਤ ਜ਼ਿਆਦਾ ਜ਼ਿੰਮੇਵਾਰ ਸਰਕਾਰਾਂ ਵੀ ਹੈ ਲੇਕਿਨ ਉੱਥੇ ਸਾਡੇ ਲੋਕ ਵੀ ਜਿਹੜੇ ਹੈਗੇ ਨੇ ਉਹਦੇ ਜ਼ਿੰਮੇਵਾਰ ਹੈ ਕਿਉਂਕਿ ਅਸੀਂ ਜਿੱਥੇ ਮਾਰੂ ਸਾਡੀ ਧਰਤੀ ਸੀਗੀ ਜਿੱਥੇ ਨਰਮਾ ਬੀਜਿਆ ਜਾਂਦਾ ਸੀਗਾ ਬਹੁਤ ਜਗ੍ਹਾ ਤੇ ਅਸੀਂ ਪਿਛਲੇ 20-25 ਸਾਲ ਤੋਂ ਸ਼ਾਇਦ ਇਸ ਤੋਂ ਵੀ ਜ਼ਿਆਦਾ ਜਿਹੜਾ ਅਸੀਂ ਝੋਨਾ ਲਾਉਣਾ ਸ਼ੁਰੂ ਕਰ ਦਿੱਤਾ ਔਰ ਅਸੀਂ ਇੰਨਾ ਕੁ ਜ਼ਿਆਦਾ ਝੋਨਾ ਲਾਇਆ ਹਰ ਖੇਤ ਦੇ ਵਿੱਚ ਜਿਹਦੇ ਕਿੱਲਾ ਉਹਦੇ ਵੀ ਇੱਕ ਮੋਟਰ ਲਾਈ ਲਈ ਹੈ ਜਿਹਦੇ ਚਾਰ-ਪੰਜ ਕਿੱਲੇ ਉਹਨਾਂ ਦੇ ਦੋ-ਦੋ ਮੋਟਰਾਂ ਲਾਈਆਂ ਸੋ ਧਰਤੀ ਦਾ ਸਾਰਾ ਪਾਣੀ ਜਿਹੜਾ ਉਹ ਅਸੀਂ ਜਿਹੜਾ ਕੱਢ ਲਿਆ ਔਰ ਇੰਨਾ ਕੁ ਜ਼ਿਆਦਾ ਮਤਲਬ ਜਿਹੜਾ ਥੱਲੇ ਵਾਲਾ ਪਾਣੀ ਰਹਿ ਗਿਆ ਜਿਹੜਾ ਪੀਣ ਦੇ ਯੋਗ ਹੀ ਨਹੀਂ ਹੈ ਸੋ ਮੈਂ ਤੁਹਾਨੂੰ ਇਹ ਚੀਜ਼ ਦਿਖਾਉਣੀ ਚਾਹੁੰਦਾ ਸੀਗਾ ਕਿ ਇੱਥੇ ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇਖ ਸਕਦੇ ਹਾਂ ਪੂਰਾ ਮੇਲਾ ਲੱਗਿਆ ਰਹਿੰਦਾ ਹੈ ਲੋਕ ਜਿਹੜੇ ਆ ਉਹ ਪਾਣੀ ਭਰ ਕੇ ਲੱਗ ਜਾਂਦੇ ਦੇਖੋ ਭੰਜੂਣੀ ਆਏ ਆ ਇਹ ਵੀ ਪਾਣੀ ਭਰ ਕੇ ਲੈ ਕੇ ਜਾ ਰਹੇ ਆ ਔਰ ਇੱਥੇ ਜਿੰਨੇ ਵੀ ਲੋਕ ਡਿਊਟੀਆਂ ਕਰਦੇ ਨੇ ਚਾਹੇ ਉਹ ਡੀਸੀ ਆਫਿਸ ਵਿੱਚ ਲੱਗੇ ਨੇ ਚਾਹੇ ਐਸਐਸਪੀ ਆਫਿਸ ਵਿੱਚ ਲੱਗੇ ਨੇ ਚਾਹੇ ਕਿਸੇ ਹੋਰ ਜਗ੍ਹਾ ਤੇ ਕਾਰੋਬਾਰ ਕਰਦੇ ਨੇ ਸਾਰੇ ਲੋਕਾਂ ਦੇ ਮੋਟਰਸਾਈਕਲ ਮਗਰ ਕਾਰਾਂ ਦੇ ਮਗਰ ਸਾਈਕਲਾਂ ਦੇ ਮਗਰ ਕੰਨੀਆਂ ਜਿਹੜੀਆਂ ਪਾਣੀ ਦੀਆਂ ਟੰਗੀਆਂ ਨਹੀਂ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਨਹੀਂ ਹੈ ਕਿ ਸਾਲ ਦੋ ਸਾਲ ਤੋਂ ਬਾਅਦ ਇਹ ਜਿਹੜੇ ਨਲਕੇ ਆ ਸ਼ਾਇਦ ਇਹ ਵੀ ਬੰਦ ਹੋ ਜਾਣ ਕਿਉਂਕਿ ਵੈਸੇ ਜਿਹੜੇ ਨਲਕਿਆਂ ਦਾ ਪਾਣੀ ਹੈ ਇਹ ਵੀ ਮੇਰੀ ਗੱਲ ਹੋਈ ਸੀਗੀ ਵਾਟਰ ਸਪਲਾਈ ਵਾਲੇ ਇੱਕ ਇੰਸਪੈਕਟਰ ਸਾਹਿਬ ਉਹਨਾਂ ਦੇ ਨਾਲ ਉਹਨਾਂ ਨੇ ਕਿਹਾ ਸੀ ਕਿ ਇਹ ਵੀ ਪਾਣੀ ਜਿਹੜਾ ਪੀਣ ਦੇ ਯੋਗ ਨਹੀਂ ਹੈ ਲੇਕਿਨ ਲੋਕ ਜਾਣ ਕਿੱਥੇ ਅਕਸਰ ਲੋਕ ਪਾਣੀ ਕਿਹੜਾ ਪੀਂਦੇ ਆ ਜਿਹੜਾ ਨਹਿਰ ਦਾ ਪਾਣੀ ਡਾਇਰੈਕਟ ਜੇ ਤੁਸੀਂ ਪੀਂਦੇ ਆ ਤਾਂ ਉਹ ਵੀ ਬਹੁਤ ਗੰਦਗੀ ਹੈ ਨਹਿਰ ਦੇ ਪਾਣੀ ਦੇ ਵਿੱਚ ਲੋਕੀ ਜੋ ਦਿਲ ਕਰਦਾ ਉਹ ਹੀ ਲੋਕੀ ਉੱਚ ਸਿੱਟੀ ਜਾਂਦੇ ਆ ਔਰ ਉਹ ਪਾਣੀ ਵੀ ਪੀਣ ਵਾਲਾ ਨਹੀਂ ਉਹ ਵੀ ਪਾਣੀ ਗੰਦਲਾ ਹੋ ਗਿਆ ਜਦ ਤੱਕ ਨੂੰ ਤੁਸੀਂ ਪਿਉਰੀਫਾਈ ਨਹੀਂ ਕਰਦੇ ਉਹ ਪਾਣੀ ਵੀ ਨਹੀਂ ਪੀਤਾ ਜਾ ਸਕਦਾ ਇੱਕ ਨਲਕੇ ਦਾ ਪਾਣੀ ਸੀ ਜਿਹੜਾ ਤੁਸੀਂ ਪੀ ਸਕਦੇ ਸੀਗੇ ਲੇਕਿਨ ਇਹਨਾਂ ਦਾ ਲੈਵਲ ਵੀ ਜਿਹੜਾ ਉਹ ਇੰਨਾ ਜ਼ਿਆਦਾ ਖਰਾਬ ਹੋ ਚੁੱਕਿਆ ਹੈ ਇਹ ਪਾਣੀ ਵੀ ਪੀਣ ਦੇ ਸ਼ਾਇਦ ਕਾਬਲ ਨਹੀਂ ਲੇਕਿਨ ਲੋਕਾਂ ਦੀ ਮਜਬੂਰੀ ਹੈ ਕਿ ਲੋਕ ਪੀਣ ਤਾਂ ਕੀ ਪੀਣ ਪਾਣੀ ਕਿੱਥੋਂ ਪੀਣ ਨਲਕੇ ਬਹੁਤ ਹੀ ਸਾਲਾਂ ਦੇ ਨਲਕੇ ਖਤਮ ਹੋ ਚੁੱਕੇ ਆ ਔਰ ਥੱਲੇ ਵਾਲਾ ਜਿਹੜਾ ਪਾਣੀ ਆ ਉਹਦਾ ਲੈਵਲ ਇੰਨਾ ਜ਼ਿਆਦਾ ਗਿਰ ਚੁੱਕਿਆ ਹੈ ਕਿ ਉਹ ਪਾਣੀ ਵੀ ਜਿਹੜਾ ਪੀਣ ਦੇ ਯੋਗ ਨਹੀਂ ਹੈ ਤੇ ਮੈਂ ਅੱਗੇ ਤੁਹਾਨੂੰ ਹੋਰ ਥੋੜਾ ਜਿਹਾ ਦਿਖਾਉਣਾ ਹੈ ਅ ਅੱਗੇ ਵੀ ਜਿਹੜਾ ਮਤਲਬ ਬਹੁਤ ਵੱਡੀਆਂ-ਵੱਡੀਆਂ ਟੈਂਕੀਆਂ ਜਿਹੜੀਆਂ ਲੋਕਾਂ ਪਾਣੀ ਦੀ ਭਰ ਕੇ ਜਿਹੜੇ ਪਿੰਡਾਂ 'ਚ ਸਪਲਾਈ ਕਰਦੇ ਆਂ ਅੱਜ ਉਹ ਵੀ ਦਿਖਾਉਣਾ ਆ ਜਿਹੜੀ ਨਹਿਰ ਤੁਸੀਂ ਦੇਖ ਰਹੇ ਹੋ ਇਸ ਨਹਿਰ ਦਾ ਵੀ ਪਾਣੀ ਇੰਨਾ ਕਿ ਜ਼ਿਆਦਾ ਗੰਦਾ ਇੰਨਾ ਕਿ ਜ਼ਿਆਦਾ ਮੈਲਾ ਪਾਣੀ ਹੈ ਕਿ ਤੁਸੀਂ ਅਗਰ ਚੂਲੀ ਭਰੋਗੇ ਤਾਂ ਤੁਹਾਨੂੰ ਇੰਜ ਲੱਗੂਗਾ ਕਿ ਇਹਦੇ ਵਿੱਚ ਗੱਬ ਗਾਰਜੀ ਨੂੰ ਕਹਿ ਦਿੰਨੇ ਆਂ ਆ ਬਹੁਤ ਜ਼ਿਆਦਾ ਮੰਦਾ ਹਾਲ ਹੈ ਇਸ ਨਹਿਰ ਦਾ ਵੀ ਔਰ ਸਾਰੇ ਲੋਕਾਂ ਨੇ ਇਹਦਾ ਹੀ ਪਾਣੀ ਪੀਣਾ ਹੈ ਤੇ ਮੈਂ ਤੁਹਾਨੂੰ ਕਹਾਂ ਸੀ ਕਿ ਮੈਂ ਤੁਹਾਨੂੰ ਦਿਖਾਉਣਾ ਦੇਖੋ ਐਸਾ ਜਿੱਤੇ ਸਾਡੇ ਵੀਰ ਜਿਹੜੇ ਆ ਉਹ ਪਾਣੀ ਭਰਨੇ ਨੇ ਨਲਕੇ ਦੇ ਉੱਤੇ ਇੱਕ ਮਦਾਜੀ ਦੇ ਸਾਹਮਣੇ 6000-1000 ਲੀਟਰ ਦੀਆਂ 2-2000 ਲੀਟਰ ਦੀਆਂ ਜਿਹੜੀਆਂ ਆ ਟੈਂਕੀਆਂ ਜਿਹੜੀਆਂ ਉਹ ਇੱਥੇ ਲੱਗੀਆਂ ਔਰ ਦੇਖੋ ਪਾਣੀ ਬਹੁਤ ਮਿਹਨਤ ਕਰਨੀ ਪੈਂਦੀ ਹੈ ਗੇੜਨਾ ਪੈਂਦਾ ਪਾਣੀ ਇਹ ਪਾਣੀ ਭਰ ਕੇ ਇਹ ਪਾਣੀ ਤੁਸੀਂ ਕਿੱਥੇ ਲੈ ਕੇ ਜਾ ਰਹੇ ਹੋ ਜੀ ਪਿੰਡਾਂ ਨੂੰ ਜੀ ਅੱਛਾ ਪਿੰਡਾਂ ਦੇ ਵਿੱਚ ਪਾਣੀ ਫਿਰ ਤੁਸੀਂ ਜਿਹੜਾ ਮਤਲਬ ਘਰਾਂ ਦੇ ਵਿੱਚ ਪਾਣੀ ਦਿੰਨੇ ਹੋ ਤੇ ਪਿੰਡਾਂ ਵਿੱਚ ਪਾਣੀ ਹੈ ਨਹੀਂਗਾ ਮਾੜਾ ਪਾਣੀ ਮਾੜਾ ਹੋ ਗਿਆ ਪੀਣ ਵਾਲਾ ਪਾਣੀ ਨਹੀਂ ਕਿੰਨੇ ਚਿਰ ਤੋਂ ਤੁਸੀਂ ਕਰ ਰਹੇ ਹੋ ਇਹ ਸੇਵਾ ਇਹ ਹੋ ਗਿਆ 4-5 ਸਾਲ ਹੋ ਗਿਆ 4 ਸਾਲ ਤੋਂ ਤੁਸੀਂ ਕਰ ਰਹੇ ਹੋ ਤੁਸੀਂ ਭਾਈ ਜੀ ਬਸ 4-5 ਸਾਲ ਹੋ ਗਏ ਤੁਸੀਂ ਇਸ ਵਾਰੀ ਅੱਛਾ ਤੁਸੀਂ ਹੁਣੇ ਆਏ ਹੋ ਤੁਸੀਂ ਵੀਰੇ ਜੀ ਮੈਂ ਵੀ ਨਾਲ ਹੀ ਜੇ ਓਕੇ ਓਕੇ ਸੋ ਇਹ ਮੁੰਡੇ ਦੱਸ ਰਹੇ ਨਹੀਂ ਜੀ ਕਿ ਪੂਰੇ 4-5 ਸਾਲ ਤੋਂ ਜਿਹੜਾ ਇਹ ਪਾਣੀ ਇੱਥੋਂ ਭਰਦੇ ਆ ਔਰ ਘਰਾਂ ਦੇ ਵਿੱਚ ਪਾਣੀ ਜਿਹੜਾ ਨਲਕਿਆਂ ਦਾ ਪਾਣੀ ਵੀ ਖਤਮ ਹੋ ਗਿਆ ਸ਼ਹਿਰ ਦੇ ਵਿੱਚ ਜਿਹੜੇ ਹੋਰ ਪਾਣੀ ਉਹ ਵੀ ਸਾਰੇ ਖਤਮ ਹੋ ਗਏ ਸਿਰਫ ਆਹੀ ਇੱਕ ਨਹਿਰ ਦਾ ਪਾਣੀ ਹੈ ਜਿਹੜਾ ਪਾਣੀ ਪੀਣ ਦੇ ਵਿੱਚ ਵੀ ਠੀਕ ਹੈ ਜਿਹਨੂੰ ਥੋੜਾ ਜਿਹਾ ਠੀਕ ਕੀਤਾ ਜਾ ਸਕਦਾ ਲੇਕਿਨ ਮੈਂ ਪਹਿਲਾਂ ਵੀ ਕਿਹਾ ਸੀ ਕਿ ਸਿਹਤ ਵਿਭਾਗ ਵਾਲਿਆਂ ਨੇ ਇਸ ਪਾਣੀ ਨੂੰ ਵੀ ਠੀਕ ਵਾਜਬ ਨਹੀਂ ਠਰਾਇਆ ਉਹ ਕਹਿੰਦੇ ਇਹ ਪਾਣੀ ਵੀ ਸ਼ਾਇਦ ਪੀਣ ਦੇ ਕਾਬਲ ਨਹੀਂ ਹੈ ਲੇਕਿਨ ਗੱਲ ਉੱਥੇ ਆ ਜਾਂਦੀ ਹੈ ਕਿ ਫਿਰ ਬੰਦਾ ਪੀਵੇ ਕੀ ਜੇ ਤੁਸੀਂ ਪੀਣਾ ਨਹੀਂ ਤੇ ਇਨਸਾਨ ਪਾਣੀ ਤੋਂ ਬਿਨਾ ਤਾਂ ਬਚ ਨਹੀਂ ਸਕਦਾ ਪਾਣੀ ਪੀਣਾ ਪਊਗਾ ਔਰ ਦੇਖੋ ਜੇ ਇਨਸਾਨ ਦੇ ਪੀਣ ਵਾਲੇ ਪਾਣੀ ਦੀ ਆ ਹਾਲਾਤ ਐ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹ ਦਾਅਵਾ ਨਾ ਗੱਲ ਕਹਿ ਸਕਦਾ ਕਿ ਜਿਸ ਤਰ੍ਹਾਂ ਇਹ ਪਾਣੀ ਸਾਡੇ ਵੀਰ ਪਿੰਡਾਂ ਚ ਘਰਾਂ ਦੀ ਲਾ ਕੇ ਦੇ ਰਹੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਣਾਉਣ ਵਾਸਤੇ ਵੀ ਜਿੰਨੇ ਜੀ ਹੋਇਆ ਕਰਨਗੇ ਉਹਨੇ 5-5 10 ਦਿਨ ਲੀਟਰ ਦੀਆਂ ਕੰਨੀਆਂ ਵੰਡ ਗਈਆਂ ਣਾਉਣ ਵਾਲਾ ਪਾਣੀ ਵੀ ਸਾਨੂੰ ਖਰੀਦਣਾ ਪਏਗਾ ਵੱਧ ਤੋਂ ਵੱਧ 4-5 ਸਾਲਾਂ ਦੀ ਗੱਲ ਐ ਕਿਉਂਕਿ ਜਿਹੜਾ ਥੱਲੇ ਵਾਲਾ ਪਾਣੀ ਐ ਅੱਜ ਸਿਰਫ ਪੀਣਾ ਵਾਸਤੇ ਮਾਰਾ ਆਉਣ ਵਾਲੇ ਸਮੇਂ ਚ ਜਦੋਂ ਤੁਸੀਂ ਸ਼ੈਂਪੂ ਲਾਉਂਗੇ ਉਹ ਪਾਣੀ ਤੁਹਾਡੇ ਸਿਰ ਤੇ ਜੰਮ ਜੂਗਾ ਇੰਨਾ ਕਿ ਜ਼ਿਆਦਾ ਪਾਣੀ ਹੋ ਜਾਣਾ ਹੈ ਕਿ ਤੁਸੀਂ ਉਸ ਪਾਣੀ ਨੂੰ ਆਪਣੇ ਸਰੀਰ ਤੇ ਵੀ ਨਹੀਂ ਪਾ ਸਕਦੇ ਪਾਉਂਗੇ ਤਾਂ ਤੁਹਾਡੇ ਸਰੀਰ ਦੇ ਉੱਤੇ ਵੀ ਕੋਈ ਨਾ ਕੋਈ ਉਹਦਾ ਇਫੈਕਟ ਹੋ ਸਕਦਾ ਸੋ ਬੜਾ ਵਕਤ ਨਿਕਲ ਚੁੱਕਾ ਹੈ ਹਲੇ ਵੀ ਆਪਾਂ ਜਿੰਨਾ ਪ੍ਰਸ਼ਾਸਨ ਹੈ ਉਹਨਾਂ ਨੂੰ ਇਸ ਪਾਸੇ ਧਿਆਨ ਦੇਣਾ ਚਾਹੁੰਦੇ ਨੇ ਜਿੰਨੇ ਸਹਿਰ ਦੇ ਲੋਕ ਹੈ ਉਹਨਾਂ ਨੂੰ ਵੀ ਆਪਾਂ ਇਸ ਗੱਲ ਦੇ ਬਾਰੇ ਦੱਸਣਾ ਚਾਹੁੰਦੇ ਹਾਂ ਕਿ ਪਵਨ ਗੁਰੂ ਪਾਣੀ ਪੀਤਾ ਮਾਤਾ ਧਰਤ ਮਹਾਤ ਵਾਲੇ ਜਿਹੜੇ ਸ਼ਬਦ ਅਸੀਂ ਸੁਣਦੇ ਆ ਉਹਨਾਂ ਤੇ ਅਸਰ ਵੀ ਕੀਤਾ ਜਾਵੇ ਲੋਕ ਵੀ ਬਹੁਤ ਦੁਰਵਰਤੋਂ ਕਰਦੇ ਆ ਤੇ ਲੋਕ ਵੀ ਪਾਣੀ ਦੀ ਰੱਜ ਕੇ ਬੇਇਜ਼ਤੀ ਕਰਦੇ ਆ ਜਿੰਨਾ ਘਰ ਦਾ ਕੂੜ-ਕਬਾੜ ਹੁੰਦਾ ਸਾਰਾ ਨਹਿਰਾਂ ਦੇ ਵਿੱਚ ਕੱਸੀਆਂ ਤੇ ਸਿੱੜਦੇ ਆ ਅੱਜ ਤੋਂ ਸਾਨੂੰ ਸਮਝ ਲੱਗ ਜਾਣੀ ਚਾਹੀਦੀ ਹੈ ਕਿ ਪਵਨ ਸਾਡਾ ਗੁਰੂ ਆ ਤੇ ਪਾਣੀ ਪਵਨ ਗੁਰੂ ਆ ਤੇ ਮਤਲਬ ਇਹ ਦੋਨਾਂ ਦੀ ਸਾਨੂੰ ਇੱਜ਼ਤ ਕਰਨੀ ਪੈਣੀ ਹੈ ਪਵਨ ਦੀ ਵੀ ਤੇ ਪਾਣੀ ਦੀ ਵੀ ਨਹੀਂ ਤਾਂ ਆਉਣ ਵਾਲਾ ਸਮਾਂ ਜਿਹੜਾ ਬਹੁਤ ਮਾਰਾ ਸਾਡਾ ਕੰਮ ਹੈ ਸਾਡਾ ਮਕਸਦ ਹੈ ਕੇ ਲੋਕਾਂ ਤੱਕ ਗੱਲ ਪਹੁੰਚਾਈਏ ਜਿਨ੍ਹਾਂ ਲੋਕਾਂ ਨੇ ਨਹੀਂ ਵੀ ਗੱਲ ਬਹੁਤ ਸਾਰੇ ਹੋ ਸਕਦਾ ਜਲੰਧਰ ਵਾਲੇ ਪਾਸੇ ਹੁਸ਼ਿਆਰਪੁਰ ਵਾਲੇ ਪਾਸੇ ਹਲੇ ਹਲੇ ਪਾਣੀ ਥੋੜਾ ਠੀਕ ਹੈ ਹੋ ਸਕਦਾ ਉਹਨਾਂ ਨੂੰ ਇਸ ਚੀਜ਼ ਦਾ ਪਤਾ ਨਾ ਹੋਵੇ ਔਰ ਦੁਨੀਆ ਦੇ ਵਿੱਚ ਜਿਹੜੇ ਵਿਦੇਸ਼ਾਂ ਚ ਲੋਕ ਵਸਦੇ ਆ ਇਹ ਵੀਡੀਓ ਉੱਥੇ ਵੀ ਦੇਖਿਆ ਜਾਊਗਾ ਤੇ ਆਪਾਂ ਉਹ ਵੀ ਚਾਹੁੰਦੇ ਆ ਕਿ ਉਹਨਾਂ ਲੋਕਾਂ ਨੂੰ ਵੀ ਪਤਾ ਲੱਗੇ ਉਹ ਆਪਦੇ ਪਿੰਡਾਂ ਦਾ ਪਿੱਛੇ ਖਿਆਲ ਕਰਨ ਜਿਹੜੇ ਵਿਦੇਸ਼ਾਂ ਚ ਵੀ ਸਾਡੇ ਦੋਸਤ ਬੈਠੇ ਆ ਕਿ ਪਾਣੀ ਦਾ ਬਹੁਤ ਜ਼ਿਆਦਾ ਮਾੜਾ ਹਾਲ ਹੈ ਇਹਦੇ ਬਾਰੇ ਸਾਨੂੰ ਸੋਚਣਾ ਚਾਹੀਦਾ ਹੈ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਹੈ ਲੋਕਾਂ ਨੂੰ ਸੋਚਣਾ ਚਾਹੀਦਾ ਹੈ ਜ ਉਹਨਾਂ ਲੋਕਾਂ ਨੂੰ ਵੀ ਸੋਚਣਾ ਚਾਹੀਦਾ ਇਹ ਬਹੁਤ ਜ਼ਰੂਰੀ ਕੰਮ ਹੈ ਸਾਰੇ ਕੰਮ ਛੱਡ ਕੇ ਸੋਚਣ ਵਾਲੀ ਗੱਲ ਹੈ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਬਹੁਤ ਮਿਹਰਬਾਨੀ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋ ਜਿੱਥੋਂ ਤੱਕ ਤੁਸੀਂ ਪਹੁੰਚਾ ਸਕਦੇ ਹੋ ਉੱਥੋਂ ਤੱਕ ਪਹੁੰਚਾਓ ਕਿਉਂਕਿ ਗੱਲ ਬਹੁਤ ਜ਼ਰੂਰੀ ਹੈ ਗੱਲ ਬਹੁਤ ਕੰਮ ਦੀ ਹੈ ਗੱਲ ਤੁਹਾਡੇ ਬੱਚਿਆਂ ਦੀ ਹੈ ਤੁਹਾਡੇ ਭਵਿੱਖ ਦੀ ਹੈ ਤੁਹਾਡੀ ਸਿਹਤ ਦੀ ਹੈ ਥੈਂਕ ਯੂ ਵੈਰੀ ਮਚ